ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਇੱਥੇ ਸਵੇਰ ਦਾ ਟਾਈਮ ਸੀ ਜੀ, ਆਪਣਾ ਰੋਟੀ ਪਾਣੀ ਹੋ ਗਿਆ ਸੀ। ਟਾਈਮ ਸ਼ਾਇਦ ਨੌ ਦਸ ਵੱਜ ਗਏ ਹੋਣੇ ਆ ਤੇ ਰੋਟੀ ਪਾਣੀ ਆਪਣਾ ਹੋ ਗਿਆ ਜੀ। ਤੇ ਝਾੜੂ ਲਾ ਰਹੀ ਹੈ ਜੀ ਦੀਦੀ, ਉਸ ਤੋਂ ਬਾਅਦ ਲਾ ਦਾਂਗੇ ਜੀ ਆਪਾਂ ਪੋਚਾ। ਤੇ ਝਾੜੂ ਅੰਦਰ ਲਗਾ ਰਹੀ ਹੈ ਦੀਦੀ। ਰੋਟੀ ਪਾਣੀ ਖਾ ਲਿਆ ਸਾਰਿਆਂ ਨੇ ਤੇ ਬਸ ਉਹ ਇੱਥੇ ਲੱਗੇ ਸੀ ਆਪਾਂ ਮਸ਼ੀਨ 'ਚ ਪਾਉਣ ਕੱਪੜੇ। ਤੇ ਕੱਪੜੇ ਪਹਿਲਾਂ ਪਾਵਾਂਗੇ ਜੀ ਆਪਾਂ ਪਾਗੜੀਆਂ ਤੇ ਫੇਰ ਪਾਵਾਂਗੇ ਉਸ ਤੋਂ ਬਾਅਦ ਕੱਪੜੇ। ਤੇ ਇੱਕ ਗੇੜਾ ਦਵਾ ਦਈਏ ਜੀ ਪਾਗੜੀਆਂ ਨੂੰ, ਫਿਰ ਉਸ ਤੋਂ ਬਾਅਦ ਕੱਪੜੇ ਪਾ ਦਾਂਗੇ ਜੀ ਆਪਾਂ। ਤੇ ਲਓ ਜੀ, ਤੇ ਇੱਥੇ ਜਿਹੜੀ ਸਰਫ ਸੀ ਜੀ ਆਪਾਂ ਪਹਿਲਾਂ ਝਾੜਤੀ ਸੀ, ਕੁਛ ਜਿਹੜੀ ਪਾਤੀ ਸੀ ਤੇ ਕੁਛ ਆਪਾਂ ਡੱਬਾ ਝਾੜਤਾ ਤੇ ਹੁਣ ਪਾ ਦਾਂਗੇ ਜੀ ਆਪਾਂ। ਤੇ ਇਹ ਜਿਹੜਾ ਪਾਣੀ ਆ ਭਰਿਆ ਹੋਇਆ ਟੱਪ ਤੇ ਇੱਧਰ ਖਿੱਚ ਲਾਂਗੇ ਜੀ ਆਪਾਂ। ਪਾਣੀ ਨਾ ਸਵੇਰੇ ਭਰ ਲਿਆ ਸੀ ਜਦੋਂ ਟੂਟੀ ਆਈ ਆ। ਤੇ ਵੈਸੇ ਠੰਡਾ ਬਹੁਤ ਜ਼ਿਆਦਾ ਹੋ ਰਿਹਾ ਤੇ ਧੁੱਪ ਤਾਂ ਅੱਜ ਬਿਲਕੁਲ ਵੀ ਨਹੀਂ ਆਈ, ਮੱਧਮ ਜਿਹਾ ਹੋਇਆ ਪਿਆ। ਤੇ ਇੱਥੇ ਆਪਾਂ ਪਾ ਕੇ ਸਰਫ ਵਿੱਚ ਤੇ ਜਿਹੜੀ ਡੱਬਾ ਝਾੜਤਾ ਤੇ ਇਹ ਆਪਾਂ ਪਾ ਰੱਖਤਾ ਸੀ ਲਿਫਾਫਾ ਲਿਆ ਕੇ ਸਰਫ ਵਾਲਾ। ਤੇ ਹੁਣ ਆਪਾਂ ਨਾ ਸਰਫ ਪਾ ਦਾਂਗੇ ਜੀ ਤੇ ਕੱਪੜਿਆਂ ਦੇ ਵਿੱਚ ਹੀ ਧਰ ਕੇ, ਤੇ ਜਿਹੜੀ ਮਾੜੀ ਮੋਟੀ ਗਿਰਨੀ ਹੋਈ ਨਾ ਤੇ ਵਿੱਚ ਹੀ ਗਿਰ ਜੇਗੀ ਸਰਫ। ਤੇ ਬਾਕੀ ਆਪਾਂ ਡੱਬੇ ਦੇ ਵਿੱਚ ਪਾ ਦਾਂਗੇ, ਡੱਬਾ ਭਰ ਦਾਂਗੇ ਜੀ ਸਰਫ ਵਾਲਾ। ਤੇ ਪਹਿਲਾਂ ਨਾ ਆਪਣਾ ਡੱਬਾ ਦੂਸਰਾ ਲਾਇਆ ਹੋਇਆ ਸੀ ਵੱਡਾ, ਤੇ ਉਹ ਟੁੱਟ ਗਿਆ ਡੱਬਾ, ਤੇ ਡੱਬੇ ਦਾ ਨਾ ਢੱਕਣ ਟੁੱਟ ਗਿਆ ਸੀ ਤੇ ਉਹ ਬੇਕਾਰ ਹੋ ਗਿਆ ਸੀ ਡੱਬਾ। ਤੇ ਜਦੋਂ ਆਪਾਂ ਨਾ ਖੋਲ੍ਹਦੇ ਕਰਦੇ ਸੀ ਤੇ ਡੱਬਾ ਲਾਉਂਦੇ ਸੀ ਢੱਕਣ, ਤੇ ਉਹ ਫਿਰ ਨਾ ਜਦੋਂ ਪਾਣੀ ਪੈ ਜਾਂਦਾ ਸੀ ਉਹਦੇ ਵਿੱਚ ਨਾ ਡੱਬੇ ਦਾ, ਜਦੋਂ ਢੱਕਣ ਟੁੱਟ ਗਿਆ ਸੀ, ਅੱਧਾ ਢੱਕਣ ਟੁੱਟ ਗਿਆ ਸੀ ਜੀ ਉਸਕਾ। ਤੇ ਇਸ ਕਰਕੇ ਆਪਾਂ ਨੂੰ ਬਸ ਆਹ ਛੋਟਾ ਡੱਬਾ ਹੀ ਮਿਲ ਗਿਆ, ਇਸੀ 'ਚ ਹੀ ਪਾਤੀ ਸੀ ਆਪਾਂ ਸਰਫ। ਤੇ ਉਹ ਤਾਂ ਵਧੀਆ ਸੀ ਡੱਬਾ ਜੀ, ਹੈਗਾ ਸੀ ਪੰਜ ਕਿੱਲੋ ਵਾਲਾ। ਤੇ ਜਿਸ ਤਰ੍ਹਾਂ ਆਪਾਂ ਇਕੱਠੀ ਸਰਫ ਲਿਆਂਦੀ ਨਾ ਤੇ ਡੱਬੇ ਦੇ ਵਿੱਚ ਹੀ ਪਾ ਦਿੰਦੇ ਸੀ ਇਕੱਠੀ ਸਰਫ। ਤੇ ਪੰਜ ਕਿੱਲੋ ਸਰਫ ਲਿਆਂਦੀ ਜਾਂ ਚਾਰ ਕਿੱਲੋ ਤੇ ਵਧੀਆ ਆ ਜਾਂਦੀ ਸੀ। ਤੇ ਹੁਣ ਨਾ ਲਿਫਾਫੇ ਦੇ ਵਿੱਚ ਜਿਹੜੀ ਬਚਦੀ ਹੈ ਗੱਠ ਦੇ ਕੇ ਰੱਖਣੀ ਪੈਂਦੀ ਹੈ। ਤੇ ਇਹ ਮੈਥੋਂ ਨਾ ਸਰਫ ਵਿੱਚ ਗਿਰ ਗਈ ਸੀ ਤੇ ਇਹ ਆਪਾਂ ਹੁਣ ਵਿੱਚ ਪਾ ਦਿੰਦੇ ਹਾਂ ਕੱਪੜੇ। ਤੇ ਮੇਰੇ ਤੇ ਦੀਦੀ ਦੇ ਜਿਹੜੇ ਹੋਣਗੇ ਮਾਰੇ ਦੋਨਾਂ ਦੇ, ਤੇ ਅਸੀਂ ਉਹ ਆਪਣੇ ਬਾਅਦ ਮੇ ਪਾ ਦਾਂਗੇ। ਤੇ ਪਹਿਲਾਂ ਪਾ ਦਿੰਦੇ ਆਪਾਂ ਸਾਰੇ ਪੈਂਟ ਕਮੀਜ਼ ਹੈ ਨਾ, ਤੇ ਹਰਦੀਪ ਦੇ, ਅੰਬਰ ਤੇ ਸਾਰਿਆਂ ਦੇ ਇਕੱਠੇ ਕੱਪੜੇ ਪਾ ਦੇਣੇ ਤੇ ਡੈਡੀ ਦੇ, ਤੇ ਬਾਕੀ ਫਿਰ ਆਪਾਂ ਕੱਪੜੇ ਪਾ ਦਾਂਗੇ ਜੀ ਆਪਣੇ। ਤੇ ਇੱਥੇ ਇਹਨਾਂ ਨੂੰ ਦੋ ਚਾਰ ਗੇੜੇ ਦਵਾਵਾਂਗੇ, ਦੋ ਗੇੜਿਆਂ ਨਾਲ ਵਧੀਆ ਸਾਫ਼ ਹੋ ਜਾਂਦੇ ਆ ਜੀ ਕੱਪੜੇ। ਤੇ ਪਗੜੀਆਂ ਨੂੰ ਤਾਂ ਆਪਾਂ ਇੱਕੋ ਗੇੜਾ ਦਵਾਇਆ ਸੀ ਜੀ। ਤੇ ਲਓ ਜੀ, ਤੇ ਹੁਣ ਫਿਰ ਇਕੱਠੀ ਕੱਢ ਦਾਂਗੇ ਜੀ ਆਪਾਂ। ਤੇ ਪਹਿਲਾਂ ਨਾ ਆਪਾਂ ਝਾੜੂ ਲਗਾ ਦਾਂਗੇ ਜੀ। ਝਾੜੂ ਵਿਹੜੇ 'ਚ ਇੱਕ ਊਂ ਤਾਂ ਲਗਾਤਾ ਸੀ ਜੀ ਆਪਾਂ, ਜਿਹੜੀ ਰਾਖੀ ਜੀ ਸੀ ਨਾ, ਇੱਥੇ ਫੈਕਟਰੀ ਆ ਲਾਗ ਤੇ ਥੋੜ੍ਹੀ ਜਿਹੀ ਦੂਰ ਕਾਫੀ, ਤੇ ਉੱਥੇ ਨਾ ਉਹ ਰਾਖੀ ਨਾ ਉੱਡ ਉੱਡ ਕੇ ਬਹੁਤ ਜ਼ਿਆਦਾ ਆ ਜਾਂਦੀ ਸੀ ਤੇ ਬਹੁਤ ਹੀ ਜ਼ਿਆਦਾ ਆਉਂਦੀ ਆ, ਤੇ ਉਹ ਆਪਾਂ ਨਾ ਇਕੱਠੀ ਕਰਕੇ ਤੇ ਡਸਟਬਿਨ 'ਚ ਪਾਤੀ ਸੀ। ਇਸ ਤੋਂ ਬਾਅਦ ਹੈ ਨਾ, ਤੇ ਆਪਾਂ ਸੋਚਿਆ ਚਲੋ ਵੀ ਟੱਪ ਭਰੀ ਹੋਈ ਹੈ ਪਾਣੀ ਦੀ ਤੇ ਵਾਧੂ ਵੈਸੇ ਆਪਣੀ ਟੈਂਕੀ ਭਰੀ ਹੋਈ ਹੈ, ਤੇ ਇੱਥੇ ਆਪਾਂ ਵਾਈਪਰ ਨਾਲ ਨਾ ਚੰਗੀ ਤਰ੍ਹਾਂ ਵਿਹੜਾ ਸਾਫ਼ ਕਰ ਦਾਂਗੇ ਤੇ ਪਾਣੀ ਡੋਲ੍ਹ ਡੋਲ੍ਹ ਕੇ ਚੰਗੀ ਤਰ੍ਹਾਂ ਸਾਫ਼ ਹੋ ਜਾਏਗਾ ਜੀ। ਤੇ ਫਰਸ਼ ਨਾ ਘੱਟ ਹੀ ਘੱਟ ਹੀ ਨਿਖਰਦਾ ਤੇ ਨਾ ਕਿਤੇ ਕਿਤੇ ਨਾ ਟੁੱਟ ਫੁੱਟ ਹੋ ਗਈ ਜੀ, ਤੇ ਕੰਧਾਂ 'ਚ ਵੀ ਤੇੜਾਂ ਆ ਗਈਆਂ ਹੈ ਨਾ, ਤੇ ਤਾਂ ਕਰਕੇ ਨਾ ਨਿਖਰਦਾ ਬਿਲਕੁਲ ਘੱਟ ਹੀ ਆ ਫਰਸ਼, ਤੇ ਕਿੰਨਾ ਮਰਜ਼ੀ ਆਪਾਂ ਰਗੜ ਰਗੜ ਕੇ ਸਾਫ਼ ਕਰ ਲਈਏ ਤੇ ਪਤਾ ਨਹੀਂ ਕਿਉਂ ਹੈ ਨਾ। ਤੇ ਚਲੋ ਜੀ, ਆਪਾਂ ਤਾਂ ਸਾਫ਼ ਕਰਨ ਕਰਤਾ। ਤੇ ਮੈਨੂੰ ਤਾਂ ਨਾ ਬਹੁਤ ਜ਼ਿਆਦਾ ਲੰਬਾ ਵਿਹੜਾ ਬਿਲਕੁਲ ਨਹੀਂ ਨਾ, ਤੇ ਚੌੜਾਈ ਤੇ ਇਹਦੀ ਘੱਟ ਆ ਤੇ ਲੰਬਾਈ ਜ਼ਿਆਦਾ ਹੈ ਨਾ। ਤੇ ਅੱਜ ਮੈਂ ਤਾਂ ਨਾ ਕਈ ਵਾਰੀ ਜਦੋਂ ਵਿਹੜੇ ਨੂੰ ਸਾਫ਼ ਕਰਦੀ ਹੁੰਦੀ ਹਾਂ ਤੇ ਆਪਾਂ ਸੋਚਦੇ ਹਾਂ ਵੀ ਆ ਮੈਂ ਤਾਂ ਰੇਲ ਗੱਡੀ ਸਾਫ਼ ਕਰ ਰਹੀ ਹਾਂ, ਤੇ ਬਹੁਤ ਜ਼ਿਆਦਾ ਹੀ ਵਿਹੜਾ ਲੰਬਾ ਗਾ। ਤੇ ਹੁਣ ਆਪਾਂ ਨਾ ਸਾਫ਼ ਕਰਤਾ ਜੀ ਵਿਹੜਾ ਨਿਚਲਾ, ਤੇ ਥੋੜ੍ਹਾ ਬਹੁਤਾ ਰਹਿ ਗਿਆ ਜੀ, ਤੇ ਇੱਥੇ ਆਪਾਂ ਵਾਈਪਰ ਮਾਰ ਮਾਰ ਕੇ ਚੰਗੀ ਤਰ੍ਹਾਂ ਹੈ ਨਾ ਸਾਫ਼ ਕਰ ਦਾਂਗੇ ਜੀ। ਤੇ ਕੁਛ ਆਪਾਂ ਝਾੜੂ ਪਹਿਲਾਂ ਤਾਂ ਲਗਾਇਆ ਸੀ ਤੇ ਪਾਣੀ ਪੂਣੀ ਪਹਿਲਾਂ ਗਰਮ ਕਰਿਆ ਸੀ ਨਾ, ਤੇ ਜਿਹੜੀ ਗੀਜ਼ਰ ਦੇ ਵਿੱਚੋਂ ਰਾਖ ਉੱਡਦੀ ਹੈ ਤੇ ਉਹ ਵਾਸ਼ ਬੇਸਣ ਦੇ ਲਾਗ ਆ। ਪਹਿਲਾਂ ਆਪਾਂ ਨਾ ਗੇਟ ਕੋਲੇ ਸੋਚ ਰਹੇ ਸੀ ਵੀ ਗੇਟ ਕੋਲੇ ਲਾ ਦਿੰਦੇ ਹਾਂ ਗੀਜ਼ਰ, ਤੇ ਫਿਰ ਆੜਤ ਜ਼ਿਆਦਾ ਕਰਨੀ ਪੈਂਦੀ, ਤੇ ਤਾਂ ਕਰਕੇ ਬਸ ਆਪਾਂ ਇੱਥੇ ਹੀ ਰੱਖ ਲਿਆ ਜੀ ਵਾਸ਼ ਬੇਸਣ ਦੇ ਲਾਗੇ। ਤੇ ਇੱਥੋਂ ਤਾਂ ਹੋ ਗਏ ਜੀ ਸਾਫ਼, ਤੇ ਵਾਸ਼ ਬੇਸਣ ਵੀ ਆਪਾਂ ਸਾਫ਼ ਕਰਤਾ ਸੀ ਜੀ। ਤੇ ਰਹਿ ਗਿਆ ਸੀ ਆਪਣਾ ਉੱਪਰਲਾ ਵਿਹੜਾ ਜੀ, ਤੇ ਇਹਨੂੰ ਵੀ ਆਪਾਂ ਸਾਫ਼ ਕਰ ਦਿੰਨੇ ਹਾਂ। ਇੱਥੇ ਲਗਾ ਦਾਂਗੇ ਆਪਾਂ ਝਾੜੂ। ਝਾੜੂ ਗੈਲ ਧੋਵਾਂਗੇ ਜੀ, ਤੇ ਟਾਈਮ ਬਹੁਤ ਜ਼ਿਆਦਾ ਲੱਗਦਾ ਜੀ ਵਾਈਪਰ ਗੈਲ, ਤੇ ਵਾਈਪਰ ਗੈਲ ਤਾਂ ਨਾ ਟਾਈਮ ਲੱਗ ਜਾਂਦਾ। ਮੈਂ ਕਿਹਾ ਚਲੋ ਝਾੜੂ ਲਗਾ ਦਿੰਦੇ ਉੱਪਰ ਆਪਾਂ, ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਵਿਹੜੇ ਨੂੰ ਨਾਲ ਗੇਟ ਤੇ ਗੇਟ ਕੋਲੇ ਤਾਂ ਆਪਾਂ ਸਵੇਰੇ ਹੀ ਪਾਣੀ ਗੇਰ ਕੇ ਨਾ ਸਾਫ਼ ਕਰਤੀ ਸੀ ਗਲੀ। ਤੇ ਕੱਲ੍ਹ ਨੂੰ ਨਾ ਕਹਿ ਰਹੇ ਆ ਵੀ ਨਗਰ ਕੀਰਤਨ ਆਏਗਾ, ਹੁਣ ਪ੍ਰਭਾਤ ਫੇਰੀ ਨਹੀਂ ਚੱਲ ਰਹੀ, ਤੇ ਆਪਾਂ ਤੋਂ ਤਾਂ ਜਾਇਆ ਨਹੀਂ ਗਿਆ। ਦੋ ਦਿਨ ਤਾਂ ਆਪਾਂ ਜਾਂਦੇ ਰਹੇ, ਤਿੰਨ ਦਿਨ, ਤੇ ਹਰਦੀਪ ਆਪਣਾ ਨਾ ਬਿਮਾਰ ਹੋ ਰਿਹਾ, ਇਸ ਕਰਕੇ ਮੈਥੋਂ ਜਾਇਆ ਨਹੀਂ ਗਿਆ, ਤੇ ਰਾਤ ਨੂੰ ਨਾ ਸੌਂਦਾ ਨਹੀਂ, ਤੇ ਤਾਂ ਕਰਕੇ ਬਸ ਆਪਾਂ ਤੋਂ ਜਾਇਆ ਨਹੀਂ ਗਿਆ ਸੀ। ਤੇ ਕੱਲ੍ਹ ਨੂੰ ਕਹਿ ਰਹੇ ਆ ਨਗਰ ਕੀਰਤਨ ਆਏਗਾ। ਤੇ ਵਿਹੜਾ ਆਪਾਂ ਨਾ ਗਲੀ ਸੋਰੀ ਗਲੀ ਆਪਾਂ ਸਾਫ਼ ਕਰਤੀ ਸੀ ਤੇ ਪਾਣੀ ਗੇਰ ਕੇ, ਤੇ ਕੁਛ ਆਪਾਂ ਕੱਲ੍ਹ ਨੂੰ ਧੋ ਦਾਂਗੇ ਜੀ, ਗਲੀ ਸਾਫ਼ ਕਰ ਦਾਂਗੇ ਹੈ ਨਾ। ਤੇ ਮਹਾਰਾਜ ਦੀ ਸਵਾਰੀ ਆਏਗੀ, ਇਸ ਕਰਕੇ ਹੈ ਨਾ ਆਪਾਂ ਸਾਰੀ ਗਲੀ ਕੱਲ੍ਹ ਨੂੰ ਵੀ ਧੋ ਦਾਂਗੇ।
ਤੇ ਇੱਥੇ ਆਪਾਂ ਨਾ ਬਾਥਰੂਮ 'ਚੋਂ ਪਾਣੀ ਲੈ ਲੈ ਕੇ ਡੋਲ ਰਹੇ ਹਾਂ ਜੀ ਤੇ ਗੇਰ ਚੰਗੀ ਤਰ੍ਹਾਂ ਨਾ ਪਾਣੀ ਖੁੱਲ੍ਹਾ ਡੁੱਲਾ ਗੇਰ ਲਾਂਗੇ। ਤੇ ਟੂਟੀ ਨਾ ਹੁਣ ਸਵੇਰੇ ਆ ਜਾਂਦੀ ਆ ਤੇ ਤਿੰਨ ਵਜੇ ਆਵਾ ਤੇ ਆਪਾਂ ਪਾਣੀ ਭਰ ਲੈਂਦੇ ਹਾਂ ਜੀ ਸਵੇਰ ਨੂੰ। ਤੇ ਹੁਣ ਵਧੀਆ ਪਾਣੀ ਭਰਿਆ ਹੋਇਆ ਜੀ, ਵਿਹੜਾ ਵੀ ਸਾਫ਼ ਹੋ ਜਾਏਗਾ ਕਿ ਧੋ ਦਾਂਗੇ, ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਤੇ ਲਓ ਜੀ, ਵਿਹੜਾ ਆਪਣਾ ਬਸ ਧੋਤਾ ਗਿਆ। ਉਸ ਤੋਂ ਬਾਅਦ ਆਪਾਂ ਕੱਪੜੇ ਸੁੱਕਣੇ ਪਾ ਦਾਂਗੇ। ਕੁਛ ਆਪਾਂ ਕੋਠੇ ਦੇ ਉੱਪਰ ਪਾ ਆਵਾਂਗੇ ਛੱਤ 'ਤੇ ਤੇ ਕੁਛ ਆਪਾਂ ਨੀਚੇ ਪਾ ਦਾਂਗੇ ਜੀ ਕੱਪੜੇ। ਤੇ ਵਾਸ ਵੇਸਣ ਵੀ ਆਪਣਾ ਧੋਤਾ ਗਿਆ ਤੇ ਦੀਦੀ ਨੇ ਝਾੜੂ ਲਗਾਤਾ ਅੰਦਰ। ਉਸ ਤੋਂ ਬਾਅਦ ਆਪਾਂ ਪੋਚਾ ਲਾ ਦਾਂਗੇ ਜੀ। ਤੇ ਕੰਮ ਐ ਵੀ ਰਲ ਮਿਲ ਕੇ ਹੋ ਜਾਂਦੇ ਆ ਜੀ। ਤੇ ਕੁਛ ਹੁਣ ਤਾਂ ਦਿਨਾਂ 'ਚ ਵੀ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਪੰਜ ਵਜੇ ਦਿਨ ਸਿਪ ਜਾਂਦਾ ਜਾ ਜਾਂਦਾ ਗਾ ਤੇ ਇੰਨੀ ਧੁੰਦ ਧੁੰਦ ਜੀ ਆ ਜਾਂਦੀ ਹੈ ਬਹੁਤ ਜ਼ਿਆਦਾ। ਇਹੀ ਬਿਮਾਰੀਆਂ ਦਾ ਘਰ ਆ ਜੀ। ਤੇ ਹਵਾ ਠੰਡੀ ਠੰਡੀ ਹਵਾ ਚੱਲਣ ਲੱਗ ਜਾਂਦੀ ਹੈ ਸ਼ਾਮ ਨੂੰ। ਤੇ ਲਓ ਜੀ, ਵਿਹੜਾ ਵੀ ਆਪਣਾ ਸਾਫ਼ ਹੋ ਗਿਆ ਤੇ ਗੇਟ ਕੋਲੋਂ ਵੀ ਆਪਾਂ ਸਾਫ਼ ਕਰਤਾ। ਤੇ ਕੱਪੜੇ ਸਾਰੇ ਸੁੱਕਣੇ ਪਾ ਤੇ ਹੁਣ ਚੱਲੀਏ ਰਸੋਈ 'ਚ। ਰਸੋਈ 'ਚ ਕਰਨਾ ਕੰਮ ਹਜੇ ਤੇ ਭਾਂਡੇ ਭੁੰਡੇ ਸਾਫ਼ ਕਰਨੇ ਆ ਜੀ। ਸਾਰੇ ਕੱਪੜੇ ਪਏ।
ਨਮਕੀਨ ਚੌਲ ਤੜਕਾ ਆਪਣਾ ਹੋ ਰਿਹਾ ਜੀ। ਇਧਰ ਆਪਾਂ ਸਬਜ਼ੀਆਂ ਕੱਟ ਲਈਆਂ ਜਿਹੜੀਆਂ ਚੌਲਾਂ ਦੇ ਵਿੱਚ ਪਾਉਣੀਆਂ ਜੀ। ਧਨੀਆ ਕੱਟ ਕੇ ਤਿਆਰ ਕਰ ਲਿਆ ਤੇ ਲਾਲ ਟਮਾਟਰ ਤੇ ਚੌਲ ਬਣਾ ਲਈਏ ਜੀ, ਫੇਰ ਮਿਲਦੇ ਆ ਜੀ। ਤੇ ਆਟਾ ਗੁੰਨ ਕੇ ਆਪਾਂ ਰੱਖ ਲਿਆ ਜੀ ਤੇ ਤਾਂ ਤੋਂ ਤੇ ਧੋ। ਲਓ ਜੀ, ਆਪਣੀ ਰੋਟੀ ਵੀ ਬਣ ਗਈ ਤੇ ਚੌਲ ਵੀ ਬਣ ਗਏ ਜੀ। ਚੌਲ ਵੀ ਬਣ ਕੇ ਹੋ ਗਏ ਤਿਆਰ ਆਪਣੇ। ਤੇ ਫਿਰ ਆਪਾਂ ਪਹਿਲਾਂ ਦੀਦੀ ਨੂੰ ਦੇ ਦਾਂਗੇ ਪਾ ਕੇ, ਉਸ ਤੋਂ ਬਾਅਦ ਆਪਾਂ ਖਾਵਾਂਗੇ ਜੀ। ਤੇ ਲਓ ਜੀ, ਆਪਾਂ ਦੀਦੀ ਨੂੰ ਪਾ ਕੇ ਦੇ ਤੇ ਚੌਲ ਤੇ ਆਪਣੇ ਵੀ ਪਾ ਲਏ ਜੀ। ਤੇ ਆਪਾਂ ਖਾ ਕੇ ਦੇਖੇ ਜੀ, ਬਹੁਤ ਜ਼ਿਆਦਾ ਸਵਾਦ ਬਣੇ ਆ ਜੀ, ਬਹੁਤ ਹੀ ਜ਼ਿਆਦਾ। ਤੇ ਇੱਥੇ ਆਪਾਂ ਵੀਡੀਓ ਦਾ ਕਰਦੇ ਐਂਡ ਤੇ ਮਿਲਾਂਗੇ ਕੋਈ ਨਵੀਂ।